ਓਏ, ਉਹ ਜੋਗਾ ਨਹੀਂ ਬੈਠਾ?
ਓਏ ਆਹੋ ਆਹੋ, ਉਹੀ ਉਹ।
ਆਹਾਂ, ਚੱਲੀਏ ਉਹਦੇ ਕੋਲ। ਆ ਕੀ ਕਰਨ ਆ? ਰਾਤੀ ਤੇ ਕਹਿੰਦਾ ਮੈਂ ਹੱਥ ਵੀ ਨਹੀਂ ਲਾਉਂਦਾ।
ਇਹਦਾ ਦਿਲ ਟੁੱਟਾ ਹੋਣਾ ਤਾਂ ਪੀਣ ਡਿਆ।
ਦਿਲ ਟੁੱਟਾ ਇਹਦਾ, ਇਹ ਵੱਡਾ ਸ਼ਾਹਜਹਾਨ।
ਯਾਰ, ਮੇਰੀ ਗੱਲ ਤੇ ਸੁਣੋ। ਮੇਰੇ ਨਾਲ ਜਿਹੜਾ ਮੇਰਾ ਯਾਰ ਦੋਸਤ ਨਹੀਂ ਹੁੰਦਾ ਸੀ, ਬੜਾ ਚੰਗਾ ਹੁੰਦਾ ਸੀ, ਬਹੁਤ ਸੇਵਾ ਕਰਦਾ ਸੀ, ਬੜੀ ਲੋਕਾਂ ਦੀ ਹੈਲਪ ਕਰਦਾ ਸੀ। ਕਿਧਰੇ ਪੰਛੀਆਂ ਨੂੰ ਪਾਣੀ ਪਿਆਉਂਦਾ ਹੁੰਦਾ ਸੀ, ਫੁੱਟਪਾਥ ਤੇ ਬੈਠਿਆਂ ਨੂੰ ਲੋਕਾਂ ਨੂੰ ਕੱਪੜੇ ਦਿੰਦਾ ਸੀ, ਯਾਰਾਂ ਬੇਲੀਆਂ ਨੂੰ ਜੋੜ ਕੇ ਰੱਖਦਾ ਸੀ। ਬੜਾ ਚੰਗਾ ਹੁੰਦਾ ਸੀ। ਕੱਲ ਦਾ ਗੁਰੂਆ ਮਰ ਗਿਆ ਸੀ। ਮੈਂ ਰਾਤੀ ਉਹਨਾਂ ਘਰੇ ਗਿਆ, ਉਹਨਾਂ ਘਰੇ ਖੜੀਆਂ ਬੀਬੀਆਂ ਇਹੋ ਆਖਦੀਆਂ, ਪਤਾ ਨਹੀਂ ਕਿਉਂ ਰੱਬ ਚੰਗੇ ਬੰਦੇ ਨੇ ਹਮੇਸ਼ਾ ਛੇਤੀ ਕਿਉਂ ਚੁੱਕ ਲੈਂਦਾ। ਬੀਬੀਆਂ ਦੀ ਮੈਨੂੰ ਇਹ ਗੱਲ ਨੇ ਸੌਣ ਨਹੀਂ ਦਿੱਤਾ। ਮੈਂ ਤਾਤ ਪੀਣ ਚੰਗੇ ਕੰਮ ਕਰਕੇ ਰੱਬ ਛੇਤੀ ਚੁੱਕ ਲੈਂਦਾ, ਥੋੜੇ ਜਿਹੇ ਗੰਦੇ ਕਰ ਲਈਏ, ਦਸ ਪੰਦਰਾਂ ਸਾਲ ਵੱਧ ਕੱਢ ਜਾਂਗੇ, ਦਸ ਪੰਦਰਾਂ ਸਾਲ ਵੱਧ ਕੱਢ ਜਾਂਗੇ। ਆਹ। ਪਰ ਡੰਡ ਮਾਰਨੇ ਨਹੀਂ ਛੱਡਣੇ। ਆਹ।